ਇਕਹੱਤਰ ਦੀ ਜੰਗ ਵਿੱਚ ਇੱਥੇ ਬੰਬ ਡਿੱਗੇ ਸੀਗੇ।
ਸਨ ਪੈਂਹਠ ਵਾਲਾ ਦੋ ਮਹੀਨੇ ਲੱਗੀ ਹੈ ਤੇ ਸਨ ਇਕਹੱਤਰ ਵਾਲਾ ਪੰਦਰਾਂ ਦਿਨ ਲੱਗੀ।
ਹਾਂ।
ਇੱਥੇ ਦੋ ਡਿੱਗੇ ਸੀਗੇ ਸਕੂਲ ਦੇ ਨਾਲ, ਬਾਕੀ ਗਾਂਹ ਥੋੜ੍ਹਾ ਦੁਰੇਡੇ ਜਾ ਕੇ ਡਿੱਗੇ ਸੀਗੇ।
ਉਦੋਂ ਪਿੰਡ ਵਾਲੇ ਹੈਗੇ ਸੀ ਪਿੰਡ 'ਚ ਇੱਥੇ?
ਪਿੰਡ 'ਚ ਇੱਥੋਂ ਇੱਕ ਇੱਕ ਜੀ ਰਹਿ ਗਏ ਸੀਗੇ, ਬਾਕੀ ਸਾਰੇ ਇੱਥੋਂ ਛੱਡ ਕੇ ਚਲੇ ਗਏ ਸੀ। ਜਦੋਂ ਇਕਹੱਤਰ ਦਾ ਜੰਗ ਲੱਗਿਆ, ਪਾਕਿਸਤਾਨ ਵਾਲੇ ਦਰਿਆ ਦੇ ਪਰਲੇ ਪਾਸੇ ਆ ਗਏ ਸੀਗੇ, ਸਾਰੇ ਗੱਟੀ ਦੇ ਏਰੀਆ ਮੱਲਿਆ ਗਿਆ ਸੀਗਾ।
ਦੋ ਮਹੀਨਿਆਂ 'ਚ ਨੁਕਸਾਨ?
ਬੜਾ ਨੁਕਸਾਨ ਹੋਇਆ ਫੌਜ ਦਾ, ਬਹੁਤ ਨੁਕਸਾਨ ਹੋਇਆ। ਫੌਜ ਤਾਂ ਸਾਰੀ ਮਾਰ ਦਿੱਤੀ ਆਪਣੀ ਪਾਰ।
ਪਿੰਡ ਵੀ ਬੰਬ ਡਿੱਗੇ ਸੀ ਇੱਥੇ?
ਹਾਂ ਹਾਂਜੀ ਡਿੱਗੇ ਸੀ, ਛਾਉਣੀ ਵੀ ਡਿੱਗੇ ਸਟੇਸ਼ਨ ਤੇ, ਪਰ ਉਹ ਚੱਲਿਆ ਨਹੀਂ, ਮਿਸ ਹੋ ਗਿਆ।
ਹੂੰ। ਹੂੰ।
ਇੱਕ ਇੱਕ ਬੰਬ ਡਿੱਗਿਆ ਉੱਥੇ।
ਇਸ ਪਿੰਡ 'ਚ ਡਿੱਗਿਆ ਇਹ?
ਹਾਂ ਹਾਂ, ਇਸ ਪਿੰਡ 'ਚ ਡਿੱਗੇ ਦੋ ਆਹ ਸਕੂਲ ਕੋਲ, ਤੇ ਆ ਸਟੇਸ਼ਨ ਹੈ ਨਾ ਰੇਲਵਾ ਛਾਉਣੀ ਵਾਲਾ, ਉੱਥੇ ਡਿੱਗਿਆ ਬੰਬ।
ਹੂੰ। ਹਾਂ ਹਾਂ ਹਾਂ। ਕੀ ਇਹ ਜੰਗਾਂ ਜੁੰਗਾਂ ਲੱਗਣੀਆਂ ਚਾਹੀਦੀਆਂ ਨੇ ਕਿ ਨਹੀਂ?
ਨਹੀਂ ਨਹੀਂ ਜੀ, ਨਹੀਂ ਜੀ, ਨਹੀਂ ਨਹੀਂ ਲੱਗਣੀ ਚਾਹੀਦੀ। ਦੁਪਹਿਰੇ ਰੋਟੀ ਬਣਾਉਂਦੇ ਸੀਗੇ ਤੇ ਰਾਤ ਨੂੰ ਖਾਂਦੇ ਸੀਗੇ। ਦੀਵਾ ਨਹੀਂ ਜਗਣਾ, ਨਾ ਬੀੜੀ ਸਿਰਕਟ ਪੀਣ ਦਿੰਦੇ ਸੀਗੇ। ਫਿਰ ਉਹ ਚੜਾਈ ਕਰਕੇ ਆ ਗਏ ਮੁਸਲਮਾਨ ਸਨ ਪੈਂਹਠ 'ਚ, ਫਿਰ ਆਪਣਾ ਬਾਰਡਰ ਤੋੜਿਆ, ਫਿਰ ਮੁਸਲੇ ਪਰਾਂ ਰਹਿ ਗਏ ਤੇ ਆਪਾਂ ਇੱਥੇ ਰਹਿ ਗਏ।
ਸੱਤਰ ਸਾਲ ਹੋ ਗਏ ਨੇ ਆਜ਼ਾਦੀ ਨੂੰ, ਲੇਕਿਨ ਆਜ਼ਾਦੀ ਤੋਂ ਬਾਅਦ ਵੀ ਲੋਕ ਅੱਜ ਕੱਚੇ ਘਰਾਂ ਦੇ ਵਿੱਚ ਰਹਿ ਰਹੇ ਨੇ। ਇਹੋ ਜਿਹੇ ਪਿੰਡ ਵੀ ਸਰਹੱਦ ਤੇ ਨੇ, ਪਰ ਦੂਜੇ ਪਾਸੇ ਤਣਾਅਪੂਰਵਕ ਜਿਹੜੀ ਸਥਿਤੀ ਦੱਸੀ ਜਾ ਰਹੀ ਆ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ, ਪਰ ਬਹੁਤ ਸਾਰੇ ਲੋਕ ਪਿੰਡ ਛੱਡ ਕੇ ਆਪ ਮੁਹਾਰੇ ਪਾਸੇ ਦੂਰ ਜਗ੍ਹਾ ਤੇ ਜਾ ਰਹੇ ਨੇ। ਪਰ ਇਹ ਜਿਹੜੇ ਪਿੰਡ 'ਚ ਅਸੀਂ ਖੜੇ ਆ, ਇਸ ਪਿੰਡ ਦੇ ਵਿੱਚ ਵੀ ਇਕਹੱਤਰ ਦੇ ਵਿੱਚ ਜਦੋਂ ਜੰਗ ਲੱਗਦੀ ਆ ਪੈਂਹਠ ਇਕਹੱਤਰ ਦੀ, ਉਹ ਜੰਗ ਆਪਦੀ ਅੱਖੀ ਦੇਖੀ ਆ ਇਹਨਾਂ ਪਰਿਵਾਰਾਂ ਨੇ, ਔਰ ਇਹਨਾਂ ਤੋਂ ਪੂਰੀ ਗੱਲਬਾਤ ਪੁੱਛ ਲੈਂਦੇ ਆ। ਬਾਈ ਜੀ, ਪੈਂਹਠ ਜਾਂ ਇਕਹੱਤਰ ਦੀ ਜੰਗ 'ਚ ਇੱਥੇ ਕੀ ਹਾਲਾਤ ਸੀ ਉਦੋਂ?
ਇਕਹੱਤਰ ਦੇ ਜੰਗ ਵਿੱਚ ਸਾਡੇ ਜਿੰਨੇ ਪਰਿਵਾਰ ਸੀਗੇ ਨਾ, ਇਹਨਾਂ 'ਚੋਂ ਇੱਕ ਇੱਕ ਜੀ ਰਹਿ ਗਏ ਸੀਗੇ, ਬਾਕੀ ਸਾਰੇ ਇੱਥੋਂ ਚਲੇ ਗਏ ਸੀਗੇ ਛੱਡ ਕੇ ਪਿੰਡ।
ਹੂੰ।
ਮਾਲ ਪਸ਼ੂ ਦਾ ਵੀ ਬੁਰਾ ਹਾਲ ਸੀਗਾ ਸਾਡੇ ਇੱਥੋਂ, ਪਰ ਉਦੋਂ ਸਾਡੇ ਕੋਲ ਕੱਚੇ ਕਮਰੇ ਸੀਗੇ।
ਹੂੰ।
ਆਉਂਦਿਆਂ ਨੂੰ ਸਾਡਾ ਬੁਰਾ ਹਾਲ ਹੋਇਆ ਸੀ ਇੱਥੇ, ਲੋਕਾਂ ਕੋਲ ਕੱਖ ਨਹੀਂ ਸੀ ਰਹਿ ਗਿਆ।
ਹੂੰ।
ਅੱਜ ਵੀ ਲੋਕ ਉੱਥੋਂ ਤੱਕ ਕਈ ਤਾਂ ਬੈਠੇ ਨੇ ਵੀ ਉਹੀ ਸਿਸਟਮ ਬਣਾਈ ਬੈਠੇ ਨੇ ਅੱਜ ਵੀ।
ਹੂੰ।
ਪੁਰਾਣੇ ਬੰਦੇ ਜਿਹੜੇ ਨੇ ਨਾ, ਉਹਨਾਂ 'ਚੋਂ ਅੱਜ ਵੀ ਆ ਤੁਹਾਡੇ ਸਾਹਮਣੇ ਕਮਰੇ ਖੜੇ ਨੇ, ਕੱਚੇ ਹੀ ਖੜੇ ਨੇ ਉਹਨਾਂ ਦੇ ਵੀ।
ਹੂੰ। ਇਹ ਕੀ ਕਾਰਨ ਆ ਕੱਚੇ ਖੜੇ ਕਰਨ ਦਾ?
ਕੱਚੇ ਇਹਨਾਂ ਕੋਲ ਗੁੰਜਾਇਸ਼ ਹੀ ਹੈ ਨਹੀਂ ਸੀ ਪਾਉਣ ਨੂੰ ਵਿਚਾਰਿਆਂ ਕੋਲੇ।
ਮਤਲਬ ਇੰਨੇ ਨਿਚੋੜੇ ਗਏ?
ਇੰਨੇ ਨਿਚੋੜੇ ਗਏ ਜੰਗ ਦੇ ਵਿੱਚ।
ਹੂੰ।
ਜੇ ਕੁਛ ਇਹਨਾਂ ਦੇ ਕੋਲ ਹੁੰਦਾ ਤੇ ਇਹ ਵੀ ਪੱਕੇ ਪਾਉਂਦੇ। ਬਾਕੀ ਪਿੰਡ 'ਚ ਜਿੰਨੇ ਕੋਲ ਕਿਸੇ ਕੋਲ ਹੈਗੇ ਸੀ ਦੋ ਪੈਸੇ, ਉਹਨੇ ਪੱਕੇ ਪਾਏ ਆ।
ਹੂੰ।
ਕਈ ਵਿਆਜਾਂ ਤੇ ਫੜ ਕੇ ਪਾਈ ਜਾਂਦੇ ਸੀ ਪੱਕੇ ਵਿਚਾਰਿਆਂ। ਅੱਜ ਤੱਕ ਬੁਰਾ ਹਾਲ ਹੀ ਰਿਹਾ ਲੋਕਾਂ ਦਾ।
ਜਿਹੜੀ ਹੁਣ ਮਾਹੌਲ ਅ, ਸਥਿਤੀ ਤਣਾਅਪੂਰਵਕ ਜੀ ਲੱਗਦੀ ਆ, ਕੀ ਜੰਗਾਂ ਜੁੰਗਾਂ ਲੱਗਣੀਆਂ ਚਾਹੀਦੀਆਂ ਨੇ ਕਿ ਨਹੀਂ?
ਨਹੀਂ ਨਹੀਂ, ਜੰਗਾਂ ਨਹੀਂ ਲੱਗਣੀਆਂ ਚਾਹੀਦੀਆਂ, ਬੁਰਾ ਹਾਲ ਹੋ ਜਾਣਾ ਲੋਕਾਂ ਦਾ।
ਹੂੰ।
ਲੋਕਾਂ ਦੇ ਪੱਲੇ ਹੀ ਕੱਖ ਨਹੀਂ ਰਹਿਣਾ।
ਹੂੰ।
ਅੱਗੇ ਪੰਜਾਹ ਸਾਲ ਪਿੱਛੇ ਨੇ ਲੋਕ, ਹੁਣ ਰਹਿੰਦਾ ਤਾਂ ਉਦੋਂ ਫਿਰ ਬੇੜਾ ਗਰਕ ਹੋ ਜਾਣਾ।
ਹੂੰ। ਅੱਛਾ, ਅ, ਕਿ ਇੱਥੇ ਨੁਕਸਾਨ ਕੋਈ ਹੋਇਆ ਸੀ ਜਦੋਂ ਇਕਹੱਤਰ ਦੀ ਜੰਗ ਹੋਈ ਸੀ?
ਇਕਹੱਤਰ ਦੀ ਜੰਗ ਵਿੱਚ ਇੱਥੇ ਬੰਬ ਡਿੱਗੇ ਸੀਗੇ।
ਬਾਕੀ ਜਾਨੀ ਨੂੰ ਨੁਕਸਾਨ ਕੋਈ ਨਹੀਂ ਸੀ ਹੋਇਆ।
ਇਸ ਪਿੰਡ 'ਚ ਡਿੱਗੇ ਸੀ?
ਹਾਂ, ਇਸ ਪਿੰਡ ਹਬੀਬਕੇ ਦੇ ਨਾਲ ਹੀ ਡਿੱਗੇ ਸੀ, ਸਕੂਲ ਦੇ ਬਿਲਕੁਲ ਨਾਲ।
ਕਿੰਨੇ ਬੰਬ ਡਿੱਗੇ ਸੀ ਉਦੋਂ ਇੱਥੇ?
ਇੱਥੇ ਦੋ ਡਿੱਗੇ ਸੀਗੇ ਸਕੂਲ ਦੇ ਨਾਲ, ਬਾਕੀ ਗਾਂਹ ਥੋੜ੍ਹਾ ਦੁਰੇਡੇ ਜਾ ਕੇ ਡਿੱਗੇ ਸੀਗੇ।
ਉਦੋਂ ਪਿੰਡ ਵਾਲੇ ਹੈਗੇ ਸੀ ਪਿੰਡ 'ਚ ਇੱਥੇ?
ਪਿੰਡ 'ਚ ਇੱਥੋਂ ਇੱਕ ਇੱਕ ਜੀ ਰਹਿ ਗਏ ਸੀਗੇ, ਬਾਕੀ ਸਾਰੇ ਇੱਥੋਂ ਛੱਡ ਕੇ ਚਲੇ ਗਏ ਸੀਗੇ।
ਹੂੰ, ਖਾਲੀ ਸੀ ਘਰ ਉਦੋਂ?
ਖਾਲੀ ਘਰ ਸੀ।
ਤੇ ਦੋ ਹਜ਼ਾਰ 'ਚ ਵੀ ਖਾਲੀ ਕਰਾਈ ਸੀ ਕਿ ਨਹੀਂ?
ਨਹੀਂ, ਦੋ ਹਜ਼ਾਰ 'ਚ ਨਹੀਂ ਕੋਈ ਖਾਲੀ ਕਰਾਇਆ ਸੀ।
ਉਹ ਦੂਜੇ ਅ, ਤਾਰ ਦੇ ਕੋਲ ਵਾਲੇ ਪਿੰਡ ਖਾਲੀ ਕਰਾਏ।
ਹਾਂ, ਉਹ ਉੱਧਰਲੇ ਕਰਾਏ ਸੀਗੇ ਦਰਿਆ ਤੋਂ ਪਾਰਲੇ ਪਾਸੇ ਦੇ।
ਤੇ ਜਦੋਂ ਇਕਹੱਤਰ ਦੀ ਜੰਗ ਲੱਗੀ ਸੀ, ਨੁਕਸਾਨ ਇਲਾਕੇ ਦਾ ਕਿੰਨਾ ਕੁ ਹੋ ਗਿਆ ਸੀ ਉਦੋਂ?
ਕਾਫੀ ਹੋ ਗਿਆ ਸੀ, ਇੱਥੇ ਬਚਿਆ ਹੀ ਕੁਛ ਨਹੀਂ ਸੀਗਾ।
ਹੂੰ
ਬੜੇ ਬਚਿਆ ਹੀ ਕੁਛ ਨਹੀਂ ਸੀ ਕਿਸੇ ਕੋਲ।
ਹੂੰ ਘਰ-ਬਾਰ, ਜ਼ਮੀਨਾਂ ਸਭ ਹੂੰ
ਸਭ ਕੁਝ ਖਤਮ ਹੋ ਗਿਆ ਸੀਗਾ ਇੱਕ ਤਰ੍ਹਾਂ। ਅਸੀਂ ਉਦੋਂ ਪੜ੍ਹਦੇ ਸੀਗੇ, ਸਾਨੂੰ ਪਤਾ ਜੰਗ ਲੱਗੀ ਦਾ ਇਕੱਤਰ ਦਾ ਪੂਰਾ।
ਹੂੰ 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 ਹੂੰ
ਇੱਥੋਂ ਅਸੀਂ ਛੱਡ ਕੇ ਜਾ ਕੇ ਕਰਮੂ ਵਾਲੇ ਰਾਤ ਰਹੇ, ਉਦੋਂ ਉੱਥੇ ਰਹਿੰਦੇ ਰਹੇ, ਮਹੀਨਾ ਡੇਢ ਰਹੇ ਉੱਥੇ।
ਹੂੰ
ਇੱਕ ਸਾਡਾ ਬਜ਼ੁਰਗ ਵੀ ਉੱਥੇ ਪੂਰਾ ਹੋਇਆ ਸੀ ਕਰਮੂ ਵਾਲੇ।
ਅੱਛਾ।
ਹਾਂਜੀ
ਤੇ ਤੁਹਾਡੇ ਇਧਰ ਨਾਲ ਹੀ ਸਤਲੁਜ ਆ ਆ ਤੁਹਾਡੇ ਪਿੰਡ ਦੇ ਨਾਲ ਹੀ ਤੁਸੀਂ ਬੰਨ ਤੇ ਬੈਠੇ ਜੇ, ਤੇ ਨਾਲ ਹੀ ਪਰੇ ਮੈਨੂੰ ਲੱਗਦਾ ਕਿਲੋ ਡੇਢ ਕਿਲੋਮੀਟਰ ਤੇ ਤਾਰ ਹੋਣੀ ਆ।
ਹਾਂਜੀ। ਤਾਰ ਤਾਂ ਥੋੜ੍ਹੀ ਦੂਰ ਲਾ ਲਓ, ਕਿਲੋ ਡੇਢ ਕਿਲੋਮੀਟਰ ਤੋਂ, ਪਰ ਜਦੋਂ ਇਕੱਤਰ ਦਾ ਜੰਗ ਲੱਗਿਆ, ਪਾਕਿਸਤਾਨ ਵਾਲੇ ਦਰਿਆ ਦੇ ਪਰਲੇ ਪਾਸੇ ਆ ਗਏ ਸੀਗੇ ਸਾਰੇ। ਗੱਟੀ ਦੇ ਏਰੀਆ ਮੱਲਿਆ ਗਿਆ ਸੀਗਾ ਇਹ।
ਅੱਛਾ।
ਸ਼ਹੀਦ ਭਗਤ ਸਿੰਘ ਦਾ ਏਰੀਆ ਸਾਰਾ ਮੱਲਿਆ ਗਿਆ ਸੀਗਾ।
ਜਾਣੀ ਕਿ ਜਿਹੜੇ ਉੱਥੇ ਵੀਹ ਬਾਈ ਪਿੰਡ ਨੇ ਜਿਹੜੇ ਹੁਣ ਲੋਕ ਆਪ ਹੀ ਖਾਲੀ ਚਾਹੇ ਕਰ ਰਹੇ ਨੇ, ਕਿਹਾ ਭਾਵੇਂ ਕਿਸੇ ਨੇ ਨਹੀਂ, ਪਰ ਉਹ ਸਾਰੇ ਪਿੰਡਾਂ ਦੇ ਕਬਜ਼ਾ ਕਰ ਲਿਆ ਸੀ ਉਦੋਂ।
ਹਾਂ, ਉਦੋਂ ਕਬਜ਼ਾ ਹੋ ਗਿਆ ਸੀਗਾ ਉੱਥੇ।
ਹੂੰ
ਸੰਨ ਇਕੱਤਰ ਦੀ ਜੰਗ 'ਚ ਦਰਿਆ ਤੋਂ ਪਾਰ ਦੇ ਪਾਸੇ ਪਾਕਿਸਤਾਨ ਦੇ ਬੰਦੇ ਆ ਗਏ ਸੀਗੇ ਸਾਰੇ, ਹਿੰਦੁਸਤਾਨ ਦੇ ਬੰਦੇ ਇੱਧਰ ਰਹਿ ਗਏ ਸੀਗੇ ਦਰਿਆ ਤੋਂ।
ਹੂੰ ਬਿਲਕੁਲ। ਤਾਂ ਅ, ਬਜ਼ੁਰਗ ਅ, ਮਾਤਾ ਵੀ ਹੈਗੇ ਨੇ। ਅ, ਮਾਤਾ, ਇਕਹੱਤਰ ਤੇ ਪੈਂਹਠ ਦੀ ਜੰਗ ਤਾਂ ਤੁਸੀਂ ਵੇਖੀ ਹੋਣੀ?
ਹਾਂਜੀ ਹਾਂਜੀ, ਵੇਖੀ ਹੈ, ਜ਼ਰੂਰ ਵੇਖੀ। ਹਾਂ ਹਾਂ।
ਅੱਛਾ, ਉਹ ਕਿੰਨਾ ਟਾਈਮ ਲੱਗੀ ਉਦੋਂ ਜਦੋਂ?
ਦੋ ਸਨ ਪੈਂਹਠ ਵਾਲਾ ਦੋ ਮਹੀਨੇ ਲੱਗੀ ਹੈ ਅਤੇ ਸਨ ਇਕੱਤਰ ਵਾਲਾ ਪੰਦਰਾਂ ਦਿਨ ਲੱਗੀ ਹੈ।
ਹਾਂ, ਤੇ ਦੋ ਮਹੀਨਿਆਂ 'ਚ ਨੁਕਸਾਨ
ਬੜਾ ਨੁਕਸਾਨ ਹੋਇਆ ਫੌਜ ਦਾ, ਬਹੁਤ ਨੁਕਸਾਨ ਹੋਇਆ। ਹਾਂ, ਬੜਾ ਹੋਇਆ।
ਹੂੰ
ਫੌਜ ਤਾਂ ਸਾਰੀ ਮਾਰ ਦਿੱਤੀ ਆਪਣੀ ਪਾਰ।
ਹੂੰ
ਹਾਂ, ਪੂਰਾ। ਮੈਂ ਜਵਾਨ ਸਾਰੀ ਸੀਗੀ ਉਦੋਂ।
ਹੂੰ
ਹਾਂ, ਪੰਦਰਾਂ ਸੋਲਾਂ ਸਾਲਾਂ ਦੀ।
ਪਿੰਡ ਵੀ ਬੰਬ ਡਿੱਗੇ ਸੀ ਇੱਥੇ?
ਹਾਂ ਹਾਂਜੀ, ਡਿੱਗੇ ਸੀ, ਛਾਉਣੀ ਵੀ ਡਿੱਗੇ ਸਟੇਸ਼ਨ 'ਤੇ, ਪਰ ਉਹ ਚੱਲਿਆ ਨਹੀਂ, ਮਿਸ ਹੋ ਗਿਆ।
ਹੂੰ ਹੂੰ ਇਸ ਪਿੰਡ 'ਚ ਡਿੱਗਿਆ ਇਹ?
ਇੱਕ ਇੱਕ ਬੰਬ ਡਿੱਗਿਆ ਉੱਥੇ। ਹਾਂ ਹਾਂ, ਇਸ ਪਿੰਡ 'ਚ ਡਿੱਗੇ ਦੋ ਸਕੂਲ ਕੋਲ, ਅਤੇ ਆਹ ਸਟੇਸ਼ਨ ਹੈ ਨਾ ਰੇਲਵਾ ਛਾਉਣੀ ਵਾਲਾ, ਉੱਥੇ ਡਿੱਗਿਆ ਬੰਬ, ਉਹ ਨਹੀਂ ਚੱਲਿਆ, ਉਹ ਵੀ ਮਿਸ ਹੋ ਗਿਆ।
ਹੂੰ ਹਾਂ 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 ਹੂੰ ਹੂੰ ਤੇ ਉਦੋਂ ਨੁਕਸਾਨ ਤਾਂ ਬਹੁਤ ਹੋਇਆ ਉਹ ਲੋਕਾਂ ਦਾ?
ਹਾਂਜੀ। ਨੁਕਸਾਨ ਉਹ ਦੇਸੀ ਬੰਦਿਆਂ ਦਾ ਨਹੀਂ ਹੋਇਆ, ਹੋਰ ਫੌਜ ਬੜੀ ਨੁਕਸਾਨ ਹੋਇਆ।
ਹੂੰ ਪਿੰਡ ਵਾਲੇ ਬਚਾਅ ਹੋ ਗਏ, ਪਰ ਘਰ-ਬਾਰ ਤਾਂ ਟੁੱਟ ਗਏ ਸਾਰੇ।
ਹਾਂ। ਹਾਂ, ਪਿੰਡ ਵਾਲੇ ਬਚਾਅ ਹੋ ਗਿਆ। ਹਾਂ, ਘਰ ਬਾਰ ਟੁੱਟ ਗਏ, ਬਾਲ ਬੱਚਾ ਸਾਰੇ ਜਗਰਾਵਾਂ ਵਾਲੇ ਸਟੇਸ਼ਨ 'ਤੇ ਉੱਥੇ ਦੋ ਮਹੀਨੇ ਸਨ ਪੈਂਹਠ 'ਚ ਰਹੇ ਨੇ ਅਤੇ ਸਨ ਇਕੱਤਰ 'ਚ ਹੀ ਪੰਦਰਾਂ ਦਿਨ ਉੱਥੇ ਜਗਰਾਵਾਂ ਵਾਲੇ ਸਟੇਸ਼ਨ 'ਤੇ ਰਹੇ ਨੇ।
ਹੂੰ ਹੂੰ
ਵੇਖ ਲੈ, ਲੋਕਾਂ ਨੇ ਸਹਾਇਤਾ ਕੀਤੀ। ਹਾਂ, ਸਟੇਸ਼ਨ 'ਤੇ ਰਹੇ।
ਸਟੇਸ਼ਨਾਂ ਤੇ ਰਹੇ ਲੋਕ, ਲੋਕ ਮਦਦ ਕਰਦੇ ਨੇ ਫਿਰ?
ਹਾਂ, ਇਹ ਹਾਂ, ਕਰਦੇ, ਬਹੁਤ ਕਰਦੇ, ਬੱਚਿਆਂ ਨੂੰ ਦਿੰਦੇ ਖਾਣ ਪੀਣ ਨੂੰ। ਹਾਂ ਹਾਂ, ਬਣਦਾ ਫਿਰਦਾ ਹੁਣ ਵੀ ਮਾਹੌਲ ਬਣਦਾ ਫਿਰਦਾ ਹੁਣ ਵੀ।
ਤੇ ਹੁਣ ਵੀ ਮਾਹੌਲ ਜਿਹਾ ਬਣਦਾ ਫਿਰਦਾ ਕਹਿੰਦੇ। ਨੁ- ਨੁਕਸਾਨ ਤਾਂ ਹੈਗਾ ਹੀ ਆ।
ਬੱਚੇ ਕਹਿੰਦੇ ਪਏ। ਹਾਂ, ਨੁਕਸਾਨ ਤਾਂ ਹੈਗਾ।
ਕੀ ਕਹਿੰਦੇ ਬੱਚੇ?
ਹਾਂ, ਬੱਚੇ ਕਹਿੰਦੇ ਅਸੀਂ ਇੱਥੇ ਰਹਿਣਾ, ਡਰ ਲੱਗਦਾ ਸਾਨੂੰ।
ਹੂੰ ਫੇਰ ਹੁਣ
ਹਾਂ, ਫਿਰ ਉਹਨੂੰ ਭੇਜਾਂਗੇ ਕਿਤੇ ਰਿਸ਼ਤੇਦਾਰਾਂ ਬਣੇ ਵਿਚਾਰਿਆਂ ਨੂੰ।
ਥੋੜਾ ਬਹੁਤਾ ਦੂਰ ਭੇਜੋਗੇ?
ਹਾਂ, ਦੂਰ ਭੇਜਾਂਗੇ। ਹਾਂ, ਜਗਰਾਵਾਂ ਵਾਲੀ ਸਾਈਡ 'ਤੇ ਭੇਜਾਂਗੇ।
ਮਾਤਾ, ਤੁਸੀਂ ਦੋ ਜੰਗਾਂ ਵੇਖੀਆਂ ਨੇ ਆਪਣੀਆਂ ਅੱਖਾਂ ਨਾਲ, ਤੇ ਕੀ ਇਹ ਜੰਗਾਂ ਜੁੰਗਾਂ ਲੱਗਣੀਆਂ ਚਾਹੀਦੀਆਂ ਨੇ ਕਿ ਨਹੀਂ?
ਹਾਂ ਹਾਂ, ਦੋ ਜਗ੍ਹਾ। ਹਾਂ, ਅੱਖਾਂ ਨਾਲ, ਅੱਖਾਂ ਨਾਲ। ਨਹੀਂ ਨਹੀਂ ਜੀ, ਨਹੀਂ ਜੀ, ਨਹੀਂ ਨਹੀਂ ਲੱਗਣੀ ਚਾਹੀਦੀ। ਦੁਪਹਿਰੇ ਰੋਟੀ ਬਣਾਉਂਦੇ ਸੀਗੇ ਅਤੇ ਰਾਤ ਨੂੰ ਖਾਂਦੇ ਸੀਗੇ। ਦੀਵਾ ਨਹੀਂ ਜਗਣਾ, ਨਾ ਬੀੜੀ ਸਿਰਕਟ ਪੀਣ ਦਿੰਦੇ ਸੀਗੇ, ਅੰਦਰ ਲੋਕ ਪੀਂਦੇ ਸੀਗੇ।
ਹੂੰ ਹੂੰ
ਹਾਂ, ਇਹ ਵੇਖ ਲਓ। ਹਾਂ, ਇੰਨੀ ਹਾਲਾਤ ਮੰਦੀ ਹੋਈ ਸਾਡੀ।
ਹੋਰ ਤੇ ਦਿਨੇ ਅਸੀਂ ਪਤਾ ਰੁੱਖਾਂ ਦੇ ਹੇਠ ਕੱਢਣਾ ਸਾਰਾ ਦਿਨ ਤੇ ਰਾਤ ਨੂੰ ਆ ਕੇ ਘਰੇ ਪੈਣਾ।
ਹੂੰ ਹੂੰ ਮਤਲਬ ਜੇ ਇਹ ਨੁਕਸਾਨ ਹੁੰਦਾ, ਜੰਗਾਂ ਲੱਗਦੀਆਂ ਨੇ, ਤਾਂ ਨੁਕਸਾਨ ਤਾਂ ਵਾਕਈ ਬਹੁਤ ਹੋਣਾ।
ਹਾਂ ਹਾਂ, ਹੁੰਦਾ ਨੁਕਸਾਨ ਵਿੱਚ ਵਿੱਚ ਹੁੰਦਾ ਹੈ, ਪਰ ਆਪਣਾ ਦੇਸੀ ਬੰਦਾ ਘੱਟ। ਉਦੋਂ ਨੁਕਸਾਨ ਹੋਇਆ ਸੀਗਾ ਤੇ ਮਿਲਟਰੀ ਬੜੀ ਮਰੀ ਸੀਗੀ ਪਾਰ ਹੈਡ ਤੇ।
ਹੂੰ
ਹਾਂ, ਫਿਰ ਉਹ ਚੜਾਈ ਕਰਕੇ ਆ ਗਏ ਮੁਸਲਮਾਨ ਸਨ ਪੈਂਹਠ 'ਚ, ਫਿਰ ਆਪਣਾ ਬਾਰਡਰ ਤੋੜਿਆ, ਫਿਰ ਮੁਸਲੇ ਪਰਾਂ ਰਹਿ ਗਏ ਤੇ ਆਪਾਂ ਇੱਥੇ ਰਹਿ ਗਏ।
ਹੂੰ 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 ਤਾਂ ਬਿਲਕੁਲ ਇਹ ਪਿੰਡ ਅ, ਫਿਰੋਜ਼ਪੁਰ ਦੇ ਨਾਲ ਅ, ਸਰਹੱਦ ਤੇ ਹੀ ਮੈਂ ਇਸ ਪਿੰਡ ਨੂੰ ਕਹਿ ਸਕਦਾ, ਕਿਉਂਕਿ ਅ, ਇੱਥੋਂ ਸਤਲੁਜ ਦਰਿਆ ਹੈ, ਦਰਿਆ ਤੋਂ ਅਗਲੇ ਪਾਸੇ ਕੁਝ ਹੋਰ ਪਿੰਡ ਨੇ ਤੇ ਉਸ ਤੋਂ ਅਗਲੇ ਪਾਸੇ ਜਿਹੜੀ ਸਰਹੱਦੀ ਜ਼ੀਰੋ ਲਾਈਨ ਆ।
ਹਾਂ,
ਔਰ ਇਹ ਪਿੰਡ ਹਬੀਬ ਕੇ ਆ, ਹਬੀਬ ਕੇ ਪਿੰਡ। ਔਰ ਲੋਕ ਇਹ ਵੇਖ ਲਓ ਵੀ ਉਸ ਜੰਗ ਵੇਲੇ ਦੇ ਇਹ ਕੱਚੇ ਮਕਾਨ ਨੇ। ਮਾਤਾ, ਇਹ ਉਦੋਂ ਦੇ ਹੀ ਜੰਗ ਲੱਗੀ ਵੇਲੇ ਦੇ?
ਨਹੀਂ, ਬਾਅਦ ਅਠਾਸੀ ਡਿੱਗ ਪਏ ਸੀਗੇ ਜੀ, ਫਿਰ ਫਿਰ ਬਣਾਏ ਸੀ।
ਹਾਂ, ਜਦੋਂ ਪਾਣੀ ਆਇਆ ਤੇ ਫਿਰ ਇਹ ਕੱਚੇ ਹੀ ਨੇ, ਪੱਕੇ ਬਣੇ ਹੀ ਨਹੀਂ?
ਹਾਂ, ਪਾਣੀ ਆਇਆ। ਹਾਂ, ਨਹੀਂ, ਪੱਕੇ ਨਹੀਂ ਬਣੇ ਫਿਰ ਦਿਹਾੜੀ ਵਾਲੇ ਬੰਦੇ ਤੇ ਕਿੱਥੇ ਪੱਕੇ ਬਣਨਾ।
ਅੱਛਾ, ਸਾਰੀ ਜ਼ਿੰਦਗੀ ਕੱਚਿਆਂ 'ਚ।
ਹਾਂ, ਸਾਰੀ ਜ਼ਿੰਦਗੀ ਕੱਚਾ ਹੀ ਨਿਭਾਈ ਅਸੀਂ ਤਾਂ। ਹਾਂ।
ਤਾਂ ਬਿਲਕੁਲ ਇਹ ਅ, ਤੁਸੀਂ ਆਪ ਨਜ਼ਰ ਮਾਰੋ ਕਿ ਅ, ਦੁਨੀਆ ਅ, ਕਿੱਥੋਂ ਤੱਕ ਪਹੁੰਚੀ, ਲੇਕਿਨ ਇਹ ਅ, ਮਕਾਨ ਜਿਹੜੇ ਨੇ ਅੱਜ ਵੀ ਕੱਚੇ ਨੇ, ਮਿੱਟੀ ਵਾਲੇ ਮਕਾਨ ਨੇ। ਮਿੱਟੀ ਵਾਲੇ ਮਕਾਨ ਤੁਸੀਂ ਸ਼ਾਇਦ ਫਿਲਮਾਂ 'ਚ ਦੇਖੇ ਹੋਣਗੇ ਆਰਟੀਫਿਸ਼ੀਅਲ, ਪਰ ਇਹ ਜਿਹੜੇ ਓਰੀਜਨਲ ਮਿੱਟੀ ਵਾਲੇ ਮਕਾਨ ਬਣਾ ਕੇ ਲੋਕ ਰਹਿੰਦੇ ਨੇ, ਕਿਉਂਕਿ ਇੰਨੀ ਕੁ ਮੰਦੀ ਹਾਲਤ ਹੋ ਗਈ ਇਹਨਾਂ ਦੀ, ਜੰਗਾਂ ਨੇ ਕਰਤੀ। ਉਸ ਤੋਂ ਬਾਅਦ ਅ, ਜਦੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਮਾਰ ਇਸ ਪਿੰਡ 'ਚ ਸਭ ਤੋਂ ਪਹਿਲਾਂ ਪੈਂਦੀ, ਕਿਉਂਕਿ ਬਿਲਕੁਲ ਅ, ਜਿਹੜਾ ਅ, ਸਤਲੁਜ ਦੇ ਕਿਨਾਰੇ ਤੇ ਇਹ ਪਿੰਡ ਵਸਿਆ ਹੈ ਹਬੀਬ ਕੇ। ਔਰ ਪਹਿਲਾਂ ਪਾਣੀ ਦੀ ਮਾਰ ਇੱਥੇ ਪੈਂਦੀ ਆ, ਪਾਣੀ ਨੇ ਮਾਰ ਤੇ ਪਿੱਛੇ ਪਾਣੀ ਆਇਆ ਉਦੋਂ, ਅਠਾਸੀ 'ਚ ਪਾਣੀ ਆਇਆ ਉਦੋਂ, ਉਸ ਤੋਂ ਪਹਿਲਾਂ ਇਕਹੱਤਰ 'ਚ ਜੰਗ ਲੱਗੀ, ਪੈਂਹਠ 'ਚ ਜੰਗ ਲੱਗੀ, ਉਦੋਂ ਤਕਰੀਬਨ ਇਸ ਪਿੰਡ 'ਚ ਜਦੋਂ ਬੰਬ ਵੀ ਦੱਸੇ ਵੀ ਡਿੱਗੇ ਨੇ, ਔਰ ਉਦੋਂ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਔਰ ਸਾਰੇ ਕਰੀਬ ਕਾਫੀ ਸਾਰੇ ਜਿਹੜੇ ਆਬਾਦੀ ਇੱਥੋਂ ਦੀ ਉਹ ਮਜ਼ਦੂਰੀ ਦਿਹਾੜੀ ਦੱਪਾ ਕਰਨ ਵਾਲੀ ਆ, ਜਿਹਦੇ ਨਾਲ ਕਿ ਰੋਟੀ ਬੜੀ ਮੁਸ਼ਕਲ ਦੇ ਨਾਲ ਪੂਰੀ ਹੁੰਦੀ ਆ। ਔਰ ਇੱਕ ਮਕਾਨ ਜਿਹੜੇ ਕੱਚਿਆਂ ਤੋਂ ਪੱਕੇ ਇਹ ਕਿਵੇਂ ਬਣਾਉਣ? ਫਿਲਹਾਲ ਅ, ਹੁਣ ਵੀ ਸਥਿਤੀ ਤਣਾਅਪੂਰਵਕ ਚਾ- ਤਾਂ ਚਾਹੇ ਦੱਸੀ ਜਾ ਰਹੀ ਆ, ਲੇਕਿਨ ਇਹ ਪਿੰਡ ਬਿਲਕੁਲ ਇਉਂ ਦੀ ਤਿਉਂ ਬਿਲਕੁਲ ਠੀਕ ਆ। ਕੋਈ ਆਰਡਰ ਨਹੀਂ ਕਿਸੇ ਨੇ ਦਿੱਤਾ ਕਿ ਇਸ ਨੂੰ ਖਾਲੀ ਕਰੋ ਜਾਂ ਘਰਾਂ ਤੋਂ ਦੂਰ ਜਾਓ, ਲੇਕਿਨ ਕੁਝ ਕੁ ਲੋਕ ਆਪਦੀ ਮਰਜ਼ੀ ਦੇ ਨਾਲ ਪਿੰਡਾਂ ਦੇ ਵਿੱਚੋਂ ਦੂਰ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਜਾਂਦੇ ਨਜ਼ਰ ਆ ਰਹੇ ਨੇ। ਫਿਲਹਾਲ ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ।